ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਯੋਗਾ ਕਰਨ ਵਾਲੀ ਲੜਕੀ ਜੋ ਗੁਜਰਾਤ ਦੇ ਵਿੱਚੋਂ ਆਈ ਸੀ, ArchanaMakwana, ਉਹਦੇ ਵੱਲੋਂ ਯੋਗਾ ਕੀਤਾ ਗਿਆ ਸੀ। ਵਾਦ ਵਿਵਾਦ ਚੱਲ ਰਿਹਾ ਗਾ। ਦੋ ਸੌ ਪਚਾਨਵੇਂ ਏ ਦਾ ਉੱਤੇ ਪਰਚਾ ਭਾਵਨ ਧਾਰਮਿਕ ਭਾਵਨਾ ਨੂੰ ਭੜਕਾਉਣ ਦਾ ਜਿਹੜਾ ਹੋ ਚੁੱਕਿਆ ਗਾ। ਹੁਣ ਉਸ ਨੂੰ ਲੈ ਕੇ ਇੱਕ ਹੁਣ ਨਵਾਂ ਮੋੜ ਆ ਗਿਆ। ਨਵਾਂ ਮੋੜ ਕੀ ਆ, ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਮੈਂ ਸਾਰੀ ਇਕੱਲੀ ਇਕੱਲੀ ਗੱਲ ਦੱਸਦਾ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ArchanaMakwana ਜਾਂ ਸ਼੍ਰੋਮਣੀ ਕਮੇਟੀ ਜਾਂ ਇੱਕ ਹੋਰ ਸਾਧਵੀ ਜਿਹਨੇ ਕਿਹਾ ਸੀ ਕਿ ਇੱਕ ਘੰਟਾ ਜਿਹੜਾ ਹੈਗਾ ਟਾਈਮ ਆ ਯੋਗੇ ਦਾ, ਇੱਕ ਘੰਟਾ ਹੋ ਸਕਦਾ ਯੋਗਾ, ਵੀ ਉਹਨਾਂ ਨੂੰ ਰੋਕਿਆ ਨਹੀਂ ਕਿਸੇ ਨੇ। ਮੈਂ ਉਦੋਂ ਕਿਹਾ ਸੀ, ਕੱਲ੍ਹ ਤੁਹਾਨੂੰ ਵੀਡੀਓ ਵਿੱਚ ਤੁਸੀਂ ਦੁਬਾਰੇ ਚੈੱਕ ਕਰ ਲਿਓ, ਉਹਦੇ ਵਿੱਚ ਮੈਂ ਇੱਕ ਗੱਲ ਸਾਫ਼ ਕਹੀ ਸੀ ਕਿ ਇਹਨਾਂ ਤਿੰਨਾਂ ਵਿੱਚੋਂ ਸ਼੍ਰੋਮਣੀ ਕਮੇਟੀ ਜਾਂ ਤਾਂ ਝੂਠ ਬੋਲ ਰਹੀ ਆ, ਜਾਂ ArchanaMakwana ਝੂਠ ਬੋਲ ਰਹੀ ਆ, ਤੇ ਜਾਂ ਉਹ ਸਾਧਵੀ ਝੂਠ ਬੋਲ ਰਹੀ ਆ ਵੀ ਇੱਕ ਘੰਟੇ ਦਾ ਯੋਗਾ। ਚਲੋ ਆਪਾਂ ਇੱਕ ਘੰਟਾ ਛੱਡੋ ਛੱਡੋ ਅੱਧੇ ਘੰਟੇ ਦਾ ਯੋਗਾ ਜ਼ਰੂਰ ਕਰਿਆ ਹੋਣਾ ਉਸ ਲੜਕੀ ਨੇ। ਤੁਹਾਨੂੰ ਮੈਂ ਇਕੱਲੀ ਇਕੱਲੀ ਗੱਲ ਦੱਸਦਾ, ਤੁਸੀਂ ਧਿਆਨ ਦੇ ਨਾਲ ਸੁਣਨਾ ਵੀਡੀਓ ਨੂੰ। ਤੇ ਦੂਜੀ ਗੱਲ ਜਿਹੜੀ ਸ਼੍ਰੋਮਣੀ ਕਮੇਟੀ ਨੇ ਝੂਠ ਬੋਲਿਆ ਕਿ ਉਹ ਕੁੜੀ ਲੜਕੀ ਆਈ, ਫੋਟੋਆਂ ਖਿਚਾ ਕੇ ਵਾਪਸ ਚਲੀ ਗਈ, ਉਹਨੇ ਮੱਥਾ ਕੋਈ ਨਹੀਂ ਟੇਕਿਆ। ਇਹ ਸ਼੍ਰੋਮਣੀ ਕਮੇਟੀ ਦਾ ਵੱਡਾ ਝੂਠ ਆ ਜਿਹੜਾ ਇਹ ਤੁਹਾਡੇ ਸਾਹਮਣੇ ਲਿਆਉਣਾ ਜ਼ਰੂਰੀ ਆ। ਇਹ ਨਹੀਂ ਕਿ ਮੈਂ ਉਹਨੂੰ ਕਹਿਣਾ ਕਿ ਵੀ ਉੱਥੇ ਯੋਗਾ ਕਰਨਾ ਠੀਕ ਆ। ਯੋਗਾ ਅੱਜ ਵੀ ਗਲਤ ਆ ਤੇ ਕੱਲ੍ਹ ਵੀ ਗਲਤ ਆ ਤੇ ਨਾ ਕਦੇ ਹੋਵੇਗਾ। ਜਿਹੜਾ ਸਾਡੇ ਸਿੱਖ ਧਰਮ ਦੀ ਰਹਿਤ ਮਰਯਾਦਾ ਗੀ, ਉਹਦੇ ਵਿੱਚ ਕਿਸੇ ਨੂੰ ਇਸ ਤਰ੍ਹਾਂ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਪਰ ਮੈਂ ਗੱਲ ਇਹ ਇਹ ਕਰਦਾਗਾ ਕਿ ਸ਼੍ਰੋਮਣੀ ਕਮੇਟੀ ਨੇ ਇਹ ਝੂਠ ਬੋਲਿਆ ਕਿ ਅਸੀਂ ਜੀ ਸੀਸੀਟੀਵੀ ਕੈਮਰੇ ਚੈੱਕ ਕਰ ਲਏ ਤਾਂ ਉਹ ਲੜਕੀ ਨਾ ਦਰਬਾਰ ਸਾਹਿਬ ਦੇ ਵਿੱਚ ਗਈ ਆ, ਨਾ ਕਿਤੇ ਹੋਰ ਗਈ ਆ, ਸਿੱਧੀਆਂ ਫੋਟੋਆਂ ਖਿਚਾ ਕੇ ਚਲੀ ਗਈ ਆ। ਪਰ ਇਹ ਸ਼੍ਰੋਮਣੀ ਕਮੇਟੀ ਦਾ ਸਭ ਤੋਂ ਵੱਡਾ ਜਿਹੜਾ ਝੂਠ ਆ, ਮੈਂ ਤੁਹਾਡੇ ਸਾਹਮਣੇ ਅੱਜ ਲੈ ਕੇ ਆ ਰਿਹਾਗਾ। ਤੁਹਾਨੂੰ ਮੈਂ ਕੱਲੀ ਕੱਲੀ ਗੱਲ ਦੱਸ ਰਿਹਾਗਾ। ਤੇ ਅੱਗੇ ਚੱਲਦੇ ਹਾਂ ਆਪਾਂ। ਤੁਹਾਨੂੰ ਮੈਂ ਦੋ ਮਿੰਟ ਮੈਨੂੰ ਦਿਓ ਵੀਡੀਓ ਤੁਸੀਂ ਸੁਣਨ ਲਈ ਜਿਹੜਾ ਹੈਗਾ ਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼੍ਰੋਮਣੀ ਕਮੇਟੀ ਦੇ ਕੰਨਾਂ ਤੱਕ ਜ਼ਰੂਰ ਪਹੁੰਚਾ ਦਿਓ, ਕਿਉਂਕਿ ਸਿੱਖ ਧਰਮ ਦਾ ਉਹ ਪਵਿੱਤਰ ਸਥਾਨ ਆ, ਸਾਰੇ ਸਿੱਖਾਂ ਦਾ ਚੌ ਵਰਨਾਂ ਦਾ ਉਹ ਸਥਾਨ ਆ ਜਿੱਥੇ ਹਰ ਸਿੱਖ ਦਾ ਜਿਹੜਾ ਸੀਸ ਆਇਆ ਜਾ ਕੇ ਝੁਕਦਾ ਗਾ ਤੇ ਸਾਨੂੰ ਉੱਥੋਂ ਦਾ ਅਕਾਲ ਤਖਤ ਤੋਂ ਆਇਆ ਹੁਕਮਨਾਮਾ ਹਰ ਸਿੱਖ ਨੂੰ ਮੰਨਣਾ ਪੈਂਦਾ ਗਾ। ਤੇ ਪਰ ਸ਼੍ਰੋਮਣੀ ਕਮੇਟੀ ਨੇ ਉੱਥੇ ਵੱਡਾ ਝੂਠ ਬੋਲਿਆ ਕਿ ਉਹ ਲੜਕੀ ਇੱਥੇ ਆਈ, ਫੋਟੋ ਖਿਚਾ ਕੇ ਚਲੀ ਗਈ, ਪਰ ਇਹ ਨਹੀਂ ਹੋਇਆ। ਉਹ ਲੜਕੀ ਨੇ ਉੱਥੇ ਹੋ ਸਕਦਾ ਇੱਕ ਜਾਂ ਦੋ ਰਾਤਾਂ ਵੀ ਉੱਥੇ ਕੱਟੀਆਂ ਹੋਣ। ਤੇ ਮੈਂ ਤੁਹਾਨੂੰ ਸੁਣਾਉਣ ਆਪਣਾ ਦਿਖਾਉਣਾ ਗਾ ਪਹਿਲਾਂ ਉਹ ਲੜਕੀ ਦੀ ਜਿਹੜੀ ਹੁਣ ਨਵੀਂ ਇੱਕ ਵੀਡੀਓ ਹੋਰ ਆ ਚੁੱਕੀ ਆ। ਪਹਿਲਾਂ ਤੁਸੀਂ ਵੀਡੀਓ ਦੇਖੋ, ਇੱਕ ਮਿੰਟ ਵੀਡੀਓ ਦਿਖਾਉਣਾ। ਜਿਸ ਦੇ ਆ ਕਲਰ ਲੜਕੀ ਦੇ ਪਾਇਆ ਵੱਖਰੀ ਦਿੰਦਾ ਹੈਗਾ ਤੁਹਾਨੂੰ।
ਇੱਕ ਮਿੰਟ, ਤੁਹਾਨੂੰ ਮੈਂ ਵੀਡੀਓ ਦੁਬਾਰੇ ਦਿਖਾਉਣ ਦੀ ਕੋਸ਼ਿਸ਼ ਕਰ ਦਾਂਗਾ, ਬਣੇ ਰਹੋ। ਜਿਹੜੀ ਆ ਗੁਲਾਬੀ ਸੂਟ ਪਾਇਆਗਾ, ਇਹ ਅਰਚਨਾ ਮਕਵਾਨਾ ਗੀ। ਇਹ ਤੁਹਾਨੂੰ ਮੈਂ ਵੀਡੀਓ ਦਿਖਾਤੀ ਅਰਚਨਾ ਮਕਵਾਨਾ, ਜਿਹੜੀ ਉੱਥੇ ਦਰਬਾਰ ਸਾਹਿਬ ਦੇ ਪਰਿਕਰਮਾ ਦੇ ਵਿੱਚ ਸਫਾਈ ਕਰਾਈ ਜਾਂਦੀ ਆ, ਬਾਲਟੀਆਂ ਦੇ ਨਾਲ ਪਾਣੀ ਜਿਹੜਾ ਭਰ ਕੇ ਉੱਥੇ ਜਿਹੜਾ ਇਹ ਸਫਾਈ ਕਰਾਉਣ ਕਰਾਈ ਜਾਂਦੀ ਆ। ਇਹਦੀ ਆਈਡੀ ਦੇ ਵਿੱਚੋਂ ਸਾਰਾ ਕੁਝ ਲੈਤਾ ਹੈਗਾ। ਇਹਦੀ ਆਈਡੀ ਦੇ ਵਿੱਚੋਂ ਵੱਖ-ਵੱਖ ਜਿਹੜੀਆਂ ਫੋਟੋਆਂ ਵਾਇਰਲ ਵੀ ਇਹਨੇ ਕੀਤੀਆਂ ਨੇ, ਉਹ ਤੁਹਾਨੂੰ ਮੈਂ ਇਕੱਲੀ ਇਕੱਲੀ ਦੱਸ ਦਾਂਗਾ। ਤੇ ਸ਼੍ਰੋਮਣੀ ਕਮੇਟੀ ਦਾ ਕਹਿੰਦੇ ਆ ਕਿ ਇੱਥੇ ਜਿਹੜਾ ਕਿ ਉਹ ਇਕੱਲੀ ਆਈ ਤੇ ਆ ਕੇ ਚਲੀ ਗਈ। ਇਸ ਗੱਲ ਦਾ ਵੱਡਾ ਖੁਲਾਸਾ ਹੋਇਆਗਾ। ਹੁਣ ਆ ਵੀਡੀਓ ਦੀਆਂ ਵੱਖ-ਵੱਖ ਆ ਰਹੀਆਂ ਨੇ ਤੇ ਤੁਹਾਨੂੰ ਮੈਂ ਅੱਗੇ ਦਿਖਾਉਣਾਗਾ ਉਸ ਦੀਆਂ ਵੀਡੀਓ। ਵੀਡੀਓ ਤੁਸੀਂ ਬੜੀ ਧਿਆਨ ਨਾਲ ਵੇਖ ਲਈ ਹੋਣੀ ਕਿ ਉਹ ਪਰਿਕਰਮਾ ਦੇ ਵਿੱਚ ਬਾਲਟੀਆਂ ਭਰ ਭਰ ਪਾਣੀ ਦੇ ਨਾਲ ਸਫਾਈ ਕਰਾ ਰਹੀ ਆ। ਹੁਣ ਤੁਹਾਨੂੰ ਮੈਂ ਉਹਦੀਆਂ ਜਿਹੜੀਆਂ ਫੋਟੋਆਂ ਨੇ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਉਹਨੇ ਆਪ ਦੀ ਆਈਡੀ ਤੋਂ, ਇੰਸਟਾਗ੍ਰਾਮ ਤੋਂ, ਆ ਉਹਦੀ ਫੋਟੋ ਆ, ਤੀਸਰੀ ਚੌਥੀ ਫੋਟੋ ਆ। ਤੇ ਅੱਗੇ ਦਿਖਾਉਣਾਗਾ ਵੀ ਅੱਗੇ ਕੀ ਆ। ਆ ਉਹਦੀ ਇੱਕ ਹੋਰ ਫੋਟੋ ਆ, ਆ ਦਰਬਾਰ ਸਾਹਿਬ ਦੀ ਫੋਟੋ ਆ ਤੇ ਆ ਉਸ ਲੜਕੀ ਦੀ ਫੋਟੋ ਆ। ਅੱਗੇ ਹੋਰ ਦਿਖਾਉਣਾ ਇਹਨੇ ਕੀ ਅੱਗੇ ਲਿਖਿਆ ਹੈਗਾ। ਤੇ ਆ ਉਹਦੀ ਸ੍ਰੀ ਅਕਾਲ ਤਖਤ ਦੇ ਸਾਹਮਣੇ ਫੋਟੋ ਆ ਉਹਦੀ, ਉਹ ਅਰਚਨਾ ਮਕਵਾਨਾ ਜਿਹੜੀ ਲੜਕੀ ਆ। ਆ ਵੀ ਵੇਖ ਲਓ, ਆ ਵੀ ਉਹਦੀ ਫੋਟੋ ਆ। ਤੇ ਤੁਹਾਨੂੰ ਮੈਂ ਅੱਗੇ ਹੋਰ ਦੱਸਦਾ, ਇੱਥੇ ਫੋਟੋ ਨਹੀਂ, ਤੇ ਆਹ ਉਹਦੀ ਫੋਟੋ ਹੈਗੀ ਆ, ਉਹਨੇ ਦੇਗ ਕਰਾਈ ਆ। ਆਹ ਫੋਟੋ ਆ, ਉਹਨੇ ਦੇਗ ਕਰਾਈ ਦੀ ਫੋਟੋ ਵੀ ਆ ਤੇ ਉਹਨੇ ਬਿੱਲ ਵੀ ਦਿੱਤਾਗਾ, ਕਿੰਨੇ ਦੀ ਦੇਗ ਕਰਾਈ ਆ ਉਹ ਵੀ ਤੁਹਾਨੂੰ ਦੱਸਦਾ। ਤੇ ਆਹ ਦਰਬਾਰ ਸਾਹਿਬ ਦੋ ਹਜ਼ਾਰ ਚੌਵੀ, ਤੇ ਅੱਗੇ ਤੱਕ ਦਿਖਾਉਣਾ ਆ ਉਹਨੇ ਦੋ ਹਜ਼ਾਰ ਚੌਵੀ ਅੱਠ ਵੱਜ ਕੇ ਉੱਨੀ ਮਿੰਟਾਂ ਤੇ ਉਹਨੇ ਜਿਹੜੀ ਹੈਗੀ ਉੱਥੇ ਦਰਬਾਰ ਸਾਹਿਬ ਦੇ ਵਿੱਚ ਸਵੇਰੇ ਲੰਗਰ ਛਕਿਆ ਗਾ। ਅੱਠ ਵੱਜ ਕੇ ਉੱਨੀ ਮਿੰਟਾਂ ਦੀ ਆ ਜਿਹੜੀ ਫੋਟੋ ਆ ਉਹਨੇ ਅਪਲੋਡ ਕੀਤੀ ਆ। ਇਹ ਉਹਨੇ ਲੰਗਰ ਛਕੇ ਦੀ ਫੋਟੋ ਵੀ ਵਾਇਰਲ ਕੀਤੀ ਆ। ਅੱਗੇ ਤੁਹਾਨੂੰ ਦੱਸ ਦਿਆਂ ਕਿ ਇੱਕ ਉਹਦੀ ਹੋਰ ਫੋਟੋ ਆ।
ਇੱਕੀ ਸੌ ਦੀ ਉਹਨੇ ਦੇਗ ਕਰਾਈ ਆ, ਇੱਕੀ ਸੌ ਦੀ ਉਹਨੇ ਦੇਗ ਕਰਾਈ ਆ ਤੇ ਉਹਦੇ ਉੱਤੇ ਲਿਖਿਆ ਗਾ ਸਾਰਾ ਕੁਛ, ਤੁਹਾਨੂੰ ਮੈਂ ਉਹ ਵੀ ਦਿਖਾ ਦਿੰਦਾ ਇੱਕ ਮਿੰਟ। ਤੇ ਜਿਹੜੇ ਹੁਣ ਇਹ ਸਾਰੇ ਕਹਿੰਦੇ ਆ ਕਿ ਉਹ ਲੜਕੀ ਨੇ, ਅੱਗੇ ਦਿਖਾਉਣੇ ਆ, ਉਹਨੇ ਜਿਹੜੀ ਪਹਿਲਾਂ ਤੁਹਾਨੂੰ ਦੱਸਿਆ ਕਿ ਉਹਨੇ ਦੇਗ ਕਰਵਾਈ ਆ ਇੱਕੀ ਸੌ ਦੀ, ਆਹ ਉਹ ਜਿਹੜੀ ਹੈਗੀ ਉਹਨੇ ਆਨਲਾਈਨ ਪੇਮੈਂਟ ਕੀਤੀ ਆ। ਇੱਕ ਮਿੰਟ, ਜੇ ਥੋੜ੍ਹਾ ਇੱਥੇ ਲਾਈਟ ਜ਼ਿਆਦਾ ਪੈਂਦੀ ਆ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾਗਾ ਤੇ ਹੋ ਸਕਦਾ ਤੁਸੀਂ ਲਾਈਟ ਜ਼ਿਆਦਾ ਪੈ ਰਹੀ ਆ, ਚਲੋ ਮੈਂ ਤੁਹਾਨੂੰ ਦੱਸ ਦਾਂਗਾ। ਲਿਖਿਆ ਸ੍ਰੀ ਦਰਬਾਰ ਸਾਹਿਬ ਪੇਮੈਂਟ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਇੱਕੀ ਸੌ ਰੁਪਿਆ ਗੋਲਡਨ ਟੈਂਪਲ, ਇੱਕੀ ਸੌ ਰੁਪਿਆ ਦੀ ਉਸ ਲੜਕੀ ਨੇ ਦੇਗ ਵੀ ਕਰਵਾਈ ਆ ਪ੍ਰਸਾਦ, ਤੇ ਉਹਨੇ ਜਿਹੜਾ ਮੱਥਾ ਵੀ ਟੇਕਿਆ। ਆਉਣ ਵਾਲੇ 'ਚ ਹੋਰ ਜਿਹੜੀਆਂ ਹੋਰ ਵੀ ਵੱਖ-ਵੱਖ ਉਹ ਜਿਹੜੇ ਵੱਡੇ ਖੁਲਾਸੇ ਹੋਣਗੇ ਇਸ ਵੀਡੀਓ ਨੂੰ ਲੈ ਕੇ, ਉਸ ਲੜਕੀ ਦੇ ਯੋਗੇ ਨੂੰ ਲੈ ਕੇ। ਆਪਾਂ ਇਹ ਗੱਲ ਮੰਨਦੇ ਆ ਕਿ ਯੋਗਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਯੋਗਾ ਗਲਤ ਆ, ਉਸ ਲੜਕੀ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੀ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਭਾਵਨਾਵਾਂ ਨੂੰ ਭੜਕਾਇਆ ਗਾ। ਪਰ ਇਹ ਸ਼੍ਰੋਮਣੀ ਕਮੇਟੀ ਉੱਤੇ ਵੀ ਜਿਹੜੀ ਗਾਜ ਡਿੱਗਣੀ ਚਾਹੀਦੀ ਆ। ਜਿਹੜੇ ਪਹਿਲਾਂ ਮੈਂ ਕਿਹਾ ਸੀ ਕਿ ਸ਼੍ਰੋਮਣੀ ਕਮੇਟੀ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ, ਪਰ ਜਿੱਥੇ ਸਾਨੂੰ ਗਲਤ ਲੱਗਦੀ ਆ ਉੱਥੇ ਬੋਲਣਾ ਚਾਹੀਦਾ। ਹੁਣ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਨੇ ਗਰੇਵਾਲ ਜੀ, ਉਹਨਾਂ ਨੇ, ਹਰਜਿੰਦਰ ਧਾਮੀ ਨੇ, ਪ੍ਰਧਾਨ ਨੇ ਅਤੇ ਹੋਰ ਜਿਹੜੇ ਨੇ ਵੱਖ-ਵੱਖ ਮੁਲਾਜ਼ਮਾਂ ਨੇ ਜਾਂ ਸਕੱਤਰਾਂ ਨੇ ਸਾਰਾ ਝੂਠ ਦਾ ਪਲੰਦਾ ਅੱਜ ਇਸ ਲੜਕੀ ਦੇ ਸਾਹਮਣੇ ਲਿਆ ਕੇ ਰੱਖ ਦਿੱਤਾ। ਉਹਨਾਂ ਨੇ ਕਿਹਾ ਸੀ ਕਿ ਆਈ, ਆ ਕੇ ਫੋਟੋ ਖਿਚਾ ਕੇ ਚਲੀ ਗਈ, ਅਸੀਂ ਇੰਨੇ ਚਿਰ 'ਚ ਕੀ ਕਰਦੇ? ਹੁਣ ਦੇਖੋ, ਕਹਿੰਦੇ ਅਸੀਂ ਸੀਸੀਟੀਵੀ ਕੈਮਰੇ 'ਚ ਕੱਢੀ ਆ ਤੇ ਆਖੇ ਸਿਰਫ ਇੱਕ ਫੋਟੋ ਆਈ ਆ, ਖਿਚਾ ਕੇ ਚਲੀ ਗਈ। ਆਹ ਲੜਕੀ ਉੱਥੇ ਇੱਕ ਜਾਂ ਦੋ ਜਾਂ ਤਿੰਨ ਦਿਨ ਰਹਿ ਕੇ ਆਈ ਆ, ਨਾਲ ਇਹਦੇ ਕੋਈ ਫੈਮਿਲੀ ਵੀ ਹੋਣੀ, ਵੀਡੀਓ ਬਣਾਈ ਆ, ਇਹਨੇ ਕੱਲੀ ਕੱਲੀ ਚੀਜ਼ ਦੀ ਅਪਲੋਡ ਕਰ ਦਿੱਤੀ ਫੋਟੋਆਂ। ਇੱਕੀ ਸੌ ਦੀ ਜਿਹੜੀ ਦੇਗ ਕਰਵਾਈ ਆ ਉਹ ਵੀ ਕਰ ਦਿੱਤੀ। ਵੱਖ-ਵੱਖ ਜਿਹੜੀਆਂ ਦਰਬਾਰ ਸਾਹਿਬ ਦੇ ਵਿੱਚ ਰੋਟੀ ਸਵੇਰੇ ਜਿਹੜਾ ਖਾਣਾ ਆਪਾਂ ਕਹਿ ਦਈਏ ਪ੍ਰਸਾਦਾ ਛਕਿਆ ਗਾ ਆਪਣੇ ਲੰਗਰ ਦੇ ਵਿੱਚ ਜਾ ਕੇ, ਉਹ ਵੀ ਇਹਨੇ ਫੋਟੋ ਵਾਇਰਲ ਕਰ ਦਿੱਤੀ ਅੱਠ ਵੱਜ ਕੇ ਉੱਨੀ ਮਿੰਟਾਂ ਦੀ ਸਵੇਰੇ। ਤੇ ਉਸ ਤੋਂ ਬਾਅਦ ਇਹਨੇ ਜਿਹੜੀਆਂ ਅਕਾਲ ਤਖਤ ਦੇ ਸਾਹਮਣੇ ਨੇ, ਉਸ ਤੋਂ ਬਾਅਦ ਦੇਗ ਕਰਵਾਈ ਆ ਪ੍ਰਸਾਦ ਜਿਹੜਾ ਇੱਕੀ ਸੌ ਦਾ, ਇਹਦਾ ਮਤਲਬ ਉਹਨੇ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਮੱਥਾ ਟੇਕਿਆ ਹੈਗਾ। ਸ਼੍ਰੋਮਣੀ ਕਹਿੰਦੀ ਕਮੇਟੀ ਕਹਿੰਦੀ ਸੀ ਨਾ ਮੱਥਾ ਨਹੀਂ ਟੇਕਿਆ ਕਿ ਸਿਰਫ ਫੋਟੋ ਖਿਚਾ ਕੇ ਚਲੀ ਗਈ। ਇਹ ਨਹੀਂ ਕਿ ਮੈਂ ਲੜਕੀ ਦੇ ਹੱਕ ਵਿੱਚ ਆ, ਇੱਥੇ ਹੱਕ ਤੇ ਵਿਰੋਧ ਦੀ ਇੱਥੇ ਕੋਈ ਗੱਲ ਨਹੀਂ। ਜਿਹੜੀ ਗੱਲ ਸੱਚੀ ਆ ਉਹ ਚਾਹੇ ਕਿਸੇ ਦੇ ਗੋਡੇ ਲੱਗੇ, ਗਿੱਟੇ ਲੱਗੇ, ਉਹ ਆਪਾਂ ਕਹਿਣਾ ਨਹੀਂ ਹਟਣਾ, ਕਿਉਂਕਿ ਲੜਕੀਆਂ, ਧੀਆਂ, ਭੈਣਾਂ ਸਭ ਦਾ ਆਪਾਂ ਸਤਿਕਾਰ ਕਰਦੇ ਹਾਂ।
ਚੌ ਵਰਨਾਂ ਦਾ ਸਤਿਕਾਰ ਆ ਸਾਨੂੰ, ਚਾਹੇ ਹਿੰਦੂ ਆਵੇ, ਮੁਸਲਮਾਨ ਆਵੇ, ਈਸਾਈ ਆਵੇ, ਸਿੱਖ ਆਏ, ਲੜਕੀਆਂ ਦਾ ਸਾਰੀਆਂ ਦਾ ਸਤਿਕਾਰ ਆ, ਬੀਬੀਆਂ ਦਾ ਸਤਿਕਾਰ ਆ। ਪਰ ਜਿਹੜਾ ਸ਼੍ਰੋਮਣੀ ਕਮੇਟੀ ਨੇ ਝੂਠ ਬੋਲਿਆ, ਲੋਕਾਂ ਨੂੰ ਧੋਖੇ ਦੇ ਵਿੱਚ ਰੱਖ ਕੇ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਸ਼੍ਰੋਮਣੀ ਕਮੇਟੀ ਨੇ ਵੀ ਖੇਡਿਆ ਗਾ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜਾ ਦਰਬਾਰ ਸਾਹਿਬ ਦੇ ਵਿੱਚ ਰਹਿ ਕੇ ਜਿਹੜਾ ਸਰੇਆਮ ਝੂਠ ਬੋਲ ਰਹੇ ਨੇ। ਤੇ ਤੁਹਾਨੂੰ ਮੈਂ ਇਹ ਸਾਰੀ ਹਕੀਕਤ ਦੱਸ ਦਿੱਤੀ ਆ। ਅੱਗੇ ਤੁਸੀਂ ਆਪਣੇ ਕਮੈਂਟਾਂ ਵਿੱਚ ਜ਼ਰੂਰ ਲਿਖਣਾ ਕਿ ਆਪਾਂ ਇਹ ਨਹੀਂ ਕਹਿੰਦੇ ਕਿ ਲੜਕੀ ਉੱਤੇ ਕਾਨੂੰਨੀ ਕਾਰਵਾਈ ਨਹੀਂ ਹੋਣੀ ਚਾਹੀਦੀ। ਅਸੀਂ ਜਿਹੜਾ ਇਹਨੇ ਯੋਗਾ ਕੀਤਾ ਹੈਗਾ ਉੱਥੇ ਅੱਧੇ ਘੰਟੇ ਦਾ ਕੀਤਾ ਉਹ ਪੱਕਾ, ਤੇ ਉਹ ਵੀ ਇਹਦੀ ਵੀਡੀਓ ਆ ਜਾਣਗੀਆਂ। ਤੇ ਸ਼੍ਰੋਮਣੀ ਕਮੇਟੀ ਨੇ ਉੱਥੇ ਇਹਨੇ ਵੀਡੀਓ 'ਚ ਵੀ ਬਾਰ-ਬਾਰ ਕਿਹਾ ਕਿ ਮੈਨੂੰ ਉੱਥੇ ਕਿਸੇ ਸਰਦਾਰ ਨੇ, ਕਿਸੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ ਮੈਨੂੰ ਰੋਕਿਆ ਨਹੀਂ। ਕਹਿੰਦੇ ਜੇ ਮੈਨੂੰ ਰੋਕਿਆ ਹੁੰਦਾ ਮੈਂ ਕਰਦੀ ਨਾ ਇਸ ਤਰ੍ਹਾਂ। ਕਹਿੰਦੀ ਮੈਂ ਪਹਿਲੀ ਵਾਰ ਦਰਬਾਰ ਸਾਹਿਬ ਤੇ ਆਈ ਆ ਗੁਜਰਾਤ ਦੇ ਵਿੱਚੋਂ ਬਾਰਾਂ ਸੌ ਕਿਲੋਮੀਟਰ ਚੱਲ ਕੇ। ਆਪਾਂ ਕਹਿੰਦੇ ਸੀ ਕਿ ਬਾਰਾਂ ਕਿਲੋਮੀਟਰ ਚੱਲ ਕੇ ਇਕੱਲੀ ਫੋਟੋ ਖਿਚਾਉਣ ਆਈ ਆ। ਨਹੀਂ ਭਾਈ, ਇਹ ਗੱਲ ਜਿਹੜੀ ਹੁਣ ਸਾਬਤ ਹੁੰਦੀ ਜਾ ਰਹੀ ਆ। ਹੁਣ ਸ਼੍ਰੋਮਣੀ ਕਮੇਟੀ ਨੂੰ ਇਹਦੇ ਉੱਤੇ ਜਿਹੜਾ ਸੋਚਣਾ ਪਵੇਗਾ ਕਿ ਸ਼੍ਰੋਮਣੀ ਕਮੇਟੀ ਐਡੇ ਵੱਡੇ ਦਰਬਾਰ ਸਾਹਿਬ ਦੇ ਵਿੱਚ ਬਹਿ ਕੇ ਝੂਠ ਬੋਲ ਰਹੀ ਆ। ਤੁਸੀਂ ਵੀਡੀਓ ਲੰਬੀ ਹੁੰਦੀ ਆ, ਆਪਣੇ ਕਮੈਂਟਾਂ ਰਾਹੀਂ ਦੱਸਣਾ ਕਿ ਸ਼੍ਰੋਮਣੀ ਕਮੇਟੀ ਦਾ ਇਹਦੇ ਵਿੱਚ ਕੀ ਰੋਲ ਰਿਹਾ। ਲੜਕੀ ਨੇ ਜਿਹੜੀਆਂ ਸਭ ਕੁਝ ਤੁਹਾਡੇ ਸਾਹਮਣੇ ਲਿਆ ਕੇ ਖੜਾ ਕਰ ਦਿੱਤਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।